ਜਿਹੜਾ ਗਲਾਸ ਆ, ਇਹ ਗਲਾਸ ਵਿੱਚ ਲਿਆਉਣਾ ਆ, ਹੱਥ ਲਾ ਕੇ ਚੱਕ ਕੇ ਨਹੀਂ ਰੱਖਣਾ ਗਲਾਸ, ਆਈਂ ਗਲਾਸ ਇੱਥੋਂ ਵਿੱਚ ਲਿਆਉਣਾ। ਡੱਕੇ ਤਿੰਨ ਹੀ ਹਿਲਾਉਣੇ ਆਪਾਂ।
ਫਿਰ ਇਹਨੂੰ ਕੀ ਹੈ, ਆਹ ਡੱਕਾ ਚੱਕ ਕੇ ਇਹਨੂੰ ਵਿੱਚ ਹਿਲਾ ਦੇ ਲੈ।
ਆਏਂ ਨਹੀਂ ਨਾ ਹਿਲਾਉਣਾ।
ਹਾਂ।
ਗਲਾਸ ਨੂੰ ਤਾਂ ਹਿਲਾਉਣਾ ਹੀ ਨਹੀਂਗਾ। ਆਏਂ ਤਾਂ ਡੱਕੇ ਨਾਲ ਚੱਕ ਕੇ ਤੂੰ, ਡੱਕੇ ਤਿੰਨ ਆ, ਤਿੰਨਾਂ ਡੱਕਿਆਂ 'ਚ ਕਵਰ ਕਰਨਾ, ਤਿੰਨ ਡੱਕੇ ਜਿਹੜੇ ਹਾਂ ਹਾਂ, ਜਿਵੇਂ ਮਰਜ਼ੀ।
ਜਿਵੇਂ ਮਰਜ਼ੀ ਚੱਕ ਲੈ ਡੱਕੇ।
ਤਿੰਨ ਡੱਕੇ ਚੱਕਣੇ ਤੇ ਜਿਵੇਂ ਮਰਜ਼ੀ। ਆਏਂ ਤਾਂ ਚਾਰ ਡੱਕੇ ਚੱਕ ਲਏ ਯਾਰ, ਤਿੰਨ ਹੀ ਹਿਲਾਉਣੇ ਆ ਫੌਜੀ।
ਇਹ ਆਪਾਂ ਇਹਨੂੰ ਆਪਾਂ ਇੱਥੇ ਲਾ ਲੈਂਦੇ ਆ।
ਲੈ ਹਰਲੀਨ ਲੱਗਦਾ ਕਰੂਗਾ ਬਸ।
ਆਹੋ, ਇਹਨੂੰ ਐਂ ਲਾ ਦੇ।
ਇਹ ਲੈ।
ਇਹਨੂੰ ਐਂ ਲਾ ਦੇ।
ਨਾ ਤੇ ਉਹ ਡੱਕਾ ਲੈ, ਝੌਂਪੜੀ ਤਾਂ ਬਣੀ ਨਹੀਂ ਕੰਜਰਾ।
ਝੌਂਪੜੀ ਬਣ ਤਾਂ ਗਈ।
ਨਹੀਂ, ਨਹੀਂ।
ਖੜ ਜਾ, ਖੜ ਜਾ, ਖੜ ਜਾ।
ਗਰੇਵਾਲ ਕਰੂਗਾ, ਗਰੇਵਾਲ।
ਖੜ ਜਾ। ਜੋੜ ਪਹਿਲਾਂ ਇਹਨੂੰ।
ਇਹਨੂੰ ਆਏਂ ਸੀ ਝੌਂਪੜੀ।
ਫਿਰ ਚੱਕ ਲਿਆ ਓਏ।
ਐਂ ਸੀ ਨਾ?
ਹਾਂ।
ਹੈਨਾ?
ਡੱਕੇ ਤਿੰਨ ਹਿਲਾਉਣੇ ਨੇ।
ਲੈ ਲੈ, ਗਰੇਵਾਲ ਹਿਲਾਊਗਾ।
ਹਿਲਾਊਗਾ ਗਰੇਵਾਲ, ਇਹਦਾ ਮਤਲਬ ਕੀ ਹਿਲਾਊਗਾ?
ਲੱਗਦਾ ਨੇੜੇ ਲੈ ਗਿਆ ਕੰਮ।
ਉਹ ਕਰਦਾ ਕਵਰ, ਕਵਰ ਕਰ ਪੂਰੀ। ਪੂਰੀ ਕਵਰ ਤਾਂ ਕਰ ਯਾਰ।
ਨਹੀਂ।
ਕਵਰ ਤਾਂ ਕਰ ਬਾਬਾ।
ਹੋ ਗਏ ਤਿੰਨ।
ਉਹ
ਇਹਨੂੰ ਫੇਰ ਉੱਥੇ ਹੀ ਰੱਖ। ਆਹ ਦੇਖ। ਜਦੋਂ ਨੂੰ ਹਰਲੀਨ, ਇਹਨਾਂ ਨੂੰ ਹੁਣ ਕਰਕੇ ਹਰਲੀਨ ਦਾ ਚੇਤਾ ਭੁੱਲ ਗਿਆ, ਮੈਂ ਦੱਸਾਂ।
ਖੜ ਜਾ, ਖੜ ਜਾ।
ਕਿ ਟਰਾਈ ਕਰ ਲੈਂਦੇ ਇਹਨਾਂ ਨੂੰ, ਟਰਾਈ ਕਰ ਲੈਂਦੇ।
ਲਾ ਫੌਜੀ ਦਿਮਾਗ ਯਾਰ, ਮਾਸਟਰ ਮਾਈਂਡ ਬੰਦਾ ਫੌਜੀ ਤੂੰ।
ਇੱਕ ਮਿੰਟ।
ਜਾਓ, ਜਾਓ।
ਇਹ ਤਾਂ ਉਹੀ ਕੰਮ ਆ, ਉੱਤੇ ਹੀ ਆ, ਪੈਂ ਤੇ ਪੈ ਜਾ, ਸਰਾਣੇ ਪੈ ਜਾ।
ਆਜੋ ਟਰਾਈ ਕਰੋ।
ਮਾਸਟਰ ਮਾਈਂਡ ਬੰਦਾ ਵਾ।
ਜਾਓ, ਜਾਓ, ਮੈਂ ਖੜਾ।
ਪਹਿਲਾਂ ਉਹਨੂੰ ਕਰਨ ਤਾਂ ਲੈਣ।
ਲੈ ਚੱਲ।
ਇਹ ਤਾਂ ਸਾਲੀ ਐਮ ਜੀ ਬਣਾ ਤੀ ਤੈਂ।
ਗਰੇਵਾਲ ਨੇ ਤਾਂ ਸਿਰਾ ਕਰਾ ਤਾ, ਐਨ ਜੀ ਬਣਾ ਤੀ।
ਉਹ ਹਾਂ, ਹਾਂ, ਹਾਂ।
ਠੀਕ ਆ, ਦੋ ਹੋ ਗਏ ਬਾਈ।
ਤੇ ਤੀਜਾ ਇੱਥੇ ਰਹੇ ਆ, ਚੌਥਾ ਕਿਵੇਂ ਲਾਏਗਾ?
ਹਾਂ।
ਤੁਸੀਂ ਦੱਸੋ ਯਾਰ ਕਿਵੇਂ ਆ?
ਬਾਈ ਤੂੰ ਵੀ ਟਰਾਈ ਕਰ ਲਾ ਕੇ।
ਲੈ, ਤੇ ਉਹ ਚੌਥਾ ਫੇਰ ਰਹਿ ਗਿਆ।
ਯਾਰ ਇੱਧਰੋਂ ਰੱਖ ਦੇ, ਤੂੰ ਰੱਖ ਦੇ ਇੱਧਰੋਂ ਜਾ ਕੇ, ਇੱਧਰੋਂ ਮੈਂ ਰੱਖ ਦੇਣਾ।
ਨਹੀਂ, ਨਹੀਂ,
ਉਹਨੇ ਤਾਂ ਤਿੰਨੇ ਦੋ ਹੀ ਹਿਲਾਏ ਨੇ।
ਨਹੀਂ, ਨਹੀਂ। ਆਏਂ ਨਹੀਂ ਨਾ।
ਝੋਪੜੀ ਬਣਾਉਣੀ ਆ, ਤਿੰਨ ਡੰਡੇ ਹਿਲਾਉਣੇ ਆ।
ਤਿੰਨ ਡੰਡੇ ਹਿਲਾਉਣੇ ਆ, ਝੌਂਪੜੀ ਬਣਾਉਣੀ ਆ।
500 ਰੁਪਇਆ ਇਨਾਮ ਆ, 500 ਰੁਪਇਆ ਇਨਾਮ ਆ।
ਨਹੀਂ, ਇਨਾਮ ਨੂੰ ਤਾਂ
ਜਾਂ ਫੋਨ ਤੇ ਕੱਢ ਓਏ ਪਹਿਲਾਂ।
ਕਮੈਂਟਾਂ 'ਚ ਦੱਸੂ। ਹਾਂ, ਫੋਨ ਤੇ ਕੱਢ ਲਾ। ਇੰਨਾ ਟਾਈਮ ਕਿੱਥੇ ਆ, ਸਾਲਾ ਕੰਮ ਲੰਮਾ ਯਾਰ ਲੈਣਾ। ਹਰਲੀਨ, ਯਾਦ ਆ ਤੈਨੂੰ?
ਸੱਚ ਦੱਸ ਕੀ ਹੈ?
ਹਾਂ, ਭੁੱਲ ਗਿਆ ਪਰ।
ਝੋਪੜੀ ਬਣਾਉਣੀ ਹੈ ਜਿਵੇਂ ਬਣੀ ਹੋਈ ਹੈ, ਗਲਾਸ ਵਿੱਚ ਹੋਣਾ ਚਾਹੀਦਾ, ਤਿੰਨ ਡੰਡੇ ਹਿਲਾਉਣੇ ਆ।
ਆਹ ਦੇਖ।
ਹੈਂ?
ਤਿੰਨ ਡੰਡੇ ਕੋਈ ਮਰਜ਼ੀ ਹਿਲਾ ਸਕਦੇ ਆ।
ਝੌਂਪੜੀ ਤਾਂ ਬਣੀ
ਬਣੀ ਨਹੀਂ।
ਝੌਂਪੜੀ ਬਣ ਗਈ ਆ ਬਸ।
ਕਿੱਥੇ ਬਣ ਗਈ? ਉਦਾਂ ਹੀ ਬਣਾ ਜਿਵੇਂ ਪਹਿਲਾਂ ਬਣੀ ਹੋਈ ਸੀ।
ਐਂ ਬਣ ਗਈ, ਦੇਖੋ, ਐਂ ਬਣ ਗਈ।
ਲੈ।
ਕਿੱਥੇ ਬਣੀ ਝੌਂਪੜੀ?
ਬਣ ਗਈ। ਦੱਸੋ ਬਾਈ, ਤਿੰਨ ਹੀ ਹਿਲਾਏ ਆ, ਬਣ ਤਾਂ ਗਈ ਆ।
ਇਹਦਾ ਸਾਲੀ ਦਾ ਮੂੰਹ ਤਾਂ ਉੱਧਰ ਹੋ ਗਿਆ।
ਯਾਰ, ਮੂੰਹ ਉੱਧਰ, ਝੌਂਪੜੀ ਬਣਨੀ ਚਾਹੀਦੀ ਆ ਬਾਈ, ਦੱਸ ਯਾਰ, ਝੌਂਪੜੀ ਨਾ, ਨਾ, ਅਗਰ ਨਾ ਕਰ ਹੁਣ।
ਇੱਧਰ ਨੂੰ ਕਰ ਇਹਦਾ।
ਕੀ ਲੱਗਦਾ ਤੁਹਾਨੂੰ, ਸਹੀ ਕੀਤੀ ਹੈ ਗੇਮ ਇਹਨਾਂ ਨੇ?
ਝੌਂਪੜੀ ਨਹੀਂ ਬਣੀ ਬਾਈ।
ਹਾਂਜੀ।
ਨਹੀਂ, ਨਹੀਂ।
ਗੇਮ ਸਹੀ ਸੀਗੀ ਇਹ?
ਇਹ ਪਤਾ ਨਹੀਂ ਇਹਦੇ ਬਾਰੇ ਆਪਾਂ ਨੂੰ ਕੁਛ ਕਹਿ।
ਹਾਂਜੀ, ਗਰੇਵਾਲ ਜੀ।
ਨੋ।
ਝੌਂਪੜੀ ਗਲਤ ਆ।
ਐਂ ਕਰੀ ਸੀ ਉਹਨੇ।
ਨਹੀਂ ਸੀ, ਨਹੀਂ ਸੀ ਬਾਈ।
ਉਹ ਆਪ ਤਾਂ ਨਕਲ ਮਾਰ ਕੇ ਦੇਖੀ ਜਾਂਦਾ, ਉਹਦੇ ਵੱਲ ਕੈਮਰਾ ਕਰ ਮਾੜਾ ਜਿਹਾ। ਨਕਲ ਮਾਰ ਕੇ।
ਰਿਕਾਰਡਿੰਗ ਲੱਗੀ ਸੀ ਮੇਰੀ ਬਾਈ, ਉਹ ਸੇਵ ਕਰਦਾ ਵਾਂ।
ਕਿੱਦਾਂ ਕਰਨੀ ਭੁੱਲ ਗਿਆ ਮੈਂ।
ਓਏ ਆਈਂ ਸੀਗਾ, ਆਹ ਦੇਖ ਗਲਾਸ ਇੱਥੇ ਹੀ ਪਿਆ ਸੀ, ਆਹ ਦੇਖ।
ਇੱਕ।
ਲੈ।
ਦੋ।
ਠੀਕ ਆ, ਆ ਚੱਕ। ਹਾਂ, ਲੈ।
ਡੰਡੇ ਦੀ ਲੋਕੇਸ਼ਨ ਥੋੜੀ ਪਹਿਲਾਂ ਗਲਤ ਪਈ ਆ ਨਾ, ਪ੍ਰੋਪਰ ਸਹੀ ਨਹੀਂ ਹੈਗੀ, ਉਹ ਬਣ ਗਈ।
ਐ ਨੂੰ ਮੂੰਹ ਹੋ ਜਾਣਾ ਬਾਅਦ ਝੌਂਪੜੀ ਦਾ ਬਸ।
ਯਾਰ, ਮੂੰਹ
ਤਿੰਨ ਹਿਲਾਇਆ ਲੈ। ਮੂੰਹ ਦਾ ਯਾਰ ਦੱਸ, ਮਿਸਤਰੀ ਕਾਹਦਾ ਦੱਸ? ਲਿਆਉਣੀ ਤਾਂ ਵਿੱਚ ਹੀ ਸੀਗੀ।
ਵਾਹ।